ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਦੀਆਂ ਪੰਜਾਬ ਵਿਰੋਧੀ ਸਾਜ਼ਿਸ਼ਾਂ ਇੱਕ ਤੋਂ ਬਾਅਦ ਇੱਕ ਹੋਰ ਨੰਗੀਆਂ ਹੋ ਰਹੀਆਂ ਨੇ। ਹੁਣ ਤਾਜ਼ਾ ਘਟਨਾ ਇਹ ਹੈ ਕਿ ਕੱਲ੍ਹ ਜਿਹੜੀ ਲੋਕ ਸਭਾ ਤੇ ਰਾਜ ਸਭਾ ਦਾ ਨਿਊਜ਼ ਬੁਲੇਟਿਨ ਨਿਕਲਦਾ ਹੈ, ਉਹਦੇ ਚੋਂ ਪਤਾ ਲੱਗਿਆ ਕਿ ਆਉਂਦਾ ਲੋਕ ਸਭਾ ਸੈਸ਼ਨ ਜਿਹੜਾ 1 ਦਸੰਬਰ ਤੋਂ ਸ਼ੁਰੂ ਹੋ ਰਿਹਾ ਹੈ, ਉਹਦੇ ਵਿੱਚ ਇੱਕ 131ਵਾਂ ਸੰਵਿਧਾਨਕ ਸੋਧ ਬਿੱਲ ਲਿਆਂਦਾ ਜਾ ਰਿਹਾ ਹੈ। ਇਸ ਸੰਵਿਧਾਨਕ ਸੋਧ ਬਿੱਲ ਰਾਹੀਂ ਚੰਡੀਗੜ੍ਹ ਦਾ ਜਿਹੜਾ ਪ੍ਰਬੰਧ ਹੈ, ਉਸ ਨੂੰ ਸੰਵਿਧਾਨ ਦੀ ਧਾਰਾ 240 ਅਧੀਨ ਕੀਤਾ ਜਾਊਗਾ। ਇਸ ਧਾਰਾ 240 ਅਧੀਨ ਰਾਸ਼ਟਰਪਤੀ ਜੀ ਕੋਲ ਇਹ ਅਧਿਕਾਰ ਨੇ ਕਿ ਉਹ ਕਿਸੇ ਵੀ ਯੂਟੀ ਦਾ ਪ੍ਰਬੰਧ ਚਲਾਉਣ ਲਈ ਆਪਣੇ ਢੰਗ ਨਾਲ ਕੰਮ ਕਰ ਸਕਦੇ ਹੈ। ਤੇ ਚੰਡੀਗੜ੍ਹ ਜਿਹੜੀ ਹੁਣ ਅੱਜ ਕੱਲ੍ਹ ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਹੈ ਤੇ ਜਿਹਦੇ ਉੱਤੇ ਪੰਜਾਬ ਦਾ ਹੁਣ ਤੱਕ ਕਲੇਮ ਕਦੇ ਵੀ ਕਿਸੇ ਕੇਂਦਰੀ ਸਰਕਾਰ ਨੇ ਰੱਦ ਨਹੀਂ ਕੀਤਾ ਤੇ ਬਲਕਿ ਇਹੀ ਰਿਹਾ ਵੀ ਇਹ ਹੈ ਤਾਂ ਪੰਜਾਬ ਦਾ ਹੀ। ਤੇ ਇੱਕ ਸਟੇਜ ਤਾਂ ਅਜਿਹੀ ਵੀ ਆਈ ਸੀ ਵੀ ਜਦੋਂ ਪੰਜਾਬ ਸਮਝੌਤਾ ਹੋਇਆ ਲੌਂਗੋਵਾਲ ਤੇ ਰਾਜੀਵ ਗਾਂਧੀ ਦਾ, ਉਹਦੇ ਵਿੱਚ ਉਹ 85 'ਚ ਹੋਇਆ, ਉਹਦੇ 'ਚ ਇੱਕ ਤਰੀਕ ਤੈਅ ਕਰ ਦਿੱਤੀ ਵੀ 1 ਜਨਵਰੀ 1986 ਨੂੰ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ ਜਾਊਗਾ। ਬੜੀ ਮਾੜੀ ਗੱਲ ਇਹ ਹੋਈ ਕਿ ਸੰਤ ਲੌਂਗੋਵਾਲ ਜੀ ਦਾ ਉਸ ਤੋਂ ਕੁਝ ਦਿਨ ਬਾਅਦ ਇੱਕ ਗੁਰਦੁਆਰਾ ਸਾਹਿਬ 'ਚ ਜਦੋਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣ ਲੱਗੇ ਸੀ, ਉਸ ਟਾਈਮ ਦੀ ਜਿਹੜੇ ਆਪਦੇ ਆਪ ਨੂੰ ਖਾੜਕੂ ਕਹਾਉਂਦੇ ਲੋਕ ਸੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਸੰਤ ਜੀ ਦਾ ਖੂਨ ਬਹਾਤਾ ਸੀ, ਉਹਨਾਂ ਦਾ ਕਤਲ ਕਰ ਦਿੱਤਾ ਸੀ। ਤੇ ਰਾਜੀਵ ਗਾਂਧੀ ਦੀ ਡਿਊਟੀ ਬਣਦੀ ਸੀ ਕਿ ਉਹ 1 ਜਨਵਰੀ ਨੂੰ 1986 ਨੂੰ ਇਹ ਸਮਝੌਤਾ ਲਾਗੂ ਕਰਦੇ ਤੇ ਚੰਡੀਗੜ੍ਹ ਪੰਜਾਬ ਨੂੰ ਦਿੰਦੇ। ਖੈਰ, ਉਸ ਤੋਂ ਬਾਅਦ ਵੀ ਚਾਹੇ ਨਹੀਂ ਮਿਲਿਆ ਚੰਡੀਗੜ੍ਹ, ਪਰ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਕਲੇਮ ਕਿਸੇ ਨੇ ਰੱਦ ਨਹੀਂ ਸੀ ਕੀਤਾ। ਹੁਣ ਪਿੱਛੇ ਤੋਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਵੀ 2 ਕੁ ਸਾਲ ਪਹਿਲਾਂ ਆਪਣੇ ਅਮਿਤ ਸ਼ਾਹ ਜੀ ਆਉਂਦੇ ਆ ਚੰਡੀਗੜ੍ਹ ਦੇ ਵਿੱਚ, ਐਲਾਨ ਕਰਕੇ ਜਾਂਦੇ ਆ ਕਿ ਇੱਥੇ ਜਿਹੜੇ ਮੁਲਾਜ਼ਮ ਲੱਗੇ ਹੋਏ ਆ ਯੂਟੀ ਦੇ, ਉਹਨਾਂ ਦੇ ਉੱਤੇ ਅਸੀਂ ਕੇਂਦਰੀ ਜਿਹੜੀ ਸੇਵਾ ਕਾਨੂੰਨ ਨੇ ਉਹ ਲਾਗੂ ਕਰਾਂਗੇ, ਸੈਂਟਰਲ ਸਿਵਲ ਸਰਵਿਸ ਰੂਲਸ ਲਾਗੂ ਕਰਾਂਗੇ। ਤੇ ਫਿਰ ਉਹ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਉਹਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਦੀਆਂ ਸਾਜ਼ਿਸ਼ਾਂ ਚੱਲਦੀਆਂ ਨੇ, ਬੜਾ ਲੰਬਾ ਸਮਾਂ ਚੱਲਦਾ ਹੈ, ਆਪਣਾ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹਿੰਦੇ ਆ, ਫਿਰ ਅਖੀਰ 'ਤੇ ਕਹਿੰਦੇ ਆ ਵੀ ਨਹੀਂ, ਇਹ ਤਾਂ ਇਸੇ ਤਰ੍ਹਾਂ ਰਹੂ ਜਿਵੇਂ ਉਹਦਾ ਹੈਗਾ। ਹੁਣ ਦੁਬਾਰਾ ਫਿਰ 28 ਅਕਤੂਬਰ ਨੂੰ ਉਹਦਾ ਸੈਨੇਟ ਦਾ ਸਟਰਕਚਰ ਚੇਂਜ ਕਰਨ ਦੀ ਨੋਟੀਫਿਕੇਸ਼ਨ ਕਰਤੀ, ਉਹਦੇ 'ਤੇ ਰੌਲਾ ਪਿਆ ਤੇ ਉਹਨੂੰ ਵਿਡਰਾਅ ਤਾਂ ਕਰ ਲਿਆ, ਪਰ ਅਜੇ ਤੱਕ ਸੈਨੇਟ ਦੀਆਂ ਇਲੈਕਸ਼ਨਾਂ ਅਨਾਉਂਸ ਨਹੀਂ ਕੀਤੀਆਂ।
ਤੇ ਹੁਣ ਇਹ ਕੱਲ੍ਹ ਜਿਹੜਾ ਨਵਾਂ ਬੰਬ ਸਿੱਟਿਆ ਹੈ, ਇਸ ਬੰਬ ਦੇ ਮੁਤਾਬਕ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਕਿਸੇ ਵੀ ਤਰ੍ਹਾਂ ਦਾ ਅਧਿਕਾਰ ਆਉਣ ਵਾਲੇ ਸਮੇਂ ਫਿਊਚਰ ਦੇ ਵਿੱਚ ਪੱਕੇ ਤੌਰ 'ਤੇ ਖਤਮ ਹੋ ਜਾਣਾ ਹੈ। ਸੋ ਇਸ ਲਈ ਉਹਦਾ ਜਿਹੜਾ ਹੁਣ 1984 'ਚ ਇੱਕ ਸੋਧ ਕਰਕੇ ਕਰ ਦਿੱਤਾ ਗਿਆ ਸੀਗਾ ਕਿ ਜਿਹੜਾ ਪੰਜਾਬ ਦਾ ਗਵਰਨਰ ਹੈ ਉਹੀ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਹੋਊਗਾ, ਜਿਹੜਾ ਉੱਥੇ ਅੱਗੇ ਚੀਫ ਸੈਕਟਰੀ ਹੋਇਆ ਕਰਦਾ ਸੀ ਉਹ ਹੁਣ ਉਹਦਾ ਐਡਵਾਈਜ਼ਰ ਹੋਇਆ ਕਰੂਗਾ। ਤੇ ਇਹ ਗੱਲ ਹੋ ਗਈ ਸੀ, ਇਹ ਚੱਲ ਰਹੀ ਸੀ। ਤੇ ਹੁਣ ਦੁਬਾਰ ਤੋਂ ਉੱਥੇ ਇੱਕ ਲੈਫਟੀਨੈਂਟ ਗਵਰਨਰ ਲਾਇਆ ਜਾਊਗਾ, ਜਿਵੇਂ ਜਿਹੜੀਆਂ ਹੋਰ ਨੇ, ਅੰਡੇਮਾਨ ਹੈ, ਨਿਕੋਬਾਰ ਹੈ, ਲਕਸ਼ਦੀਪ ਹੈ, ਦਾਦਰਾ ਨਗਰ ਹਵੇਲੀ, ਦਮਨ ਦਿਊ ਵਰਗੀਆਂ ਜਿਹੜੀਆਂ ਯੂਟੀਜ਼ ਹੈ, ਕੇਂਦਰੀ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਵਰਗਾ ਕੇਂਦਰੀ ਸ਼ਾਸਿਤ ਪ੍ਰਦੇਸ਼ ਹੋ ਜਾਊਗਾ, ਜਾਣੀ ਕੇਂਦਰ ਦਾ ਆਪਣਾ ਪੂਰਾ ਕੰਟਰੋਲ ਇਹਦੇ 'ਤੇ ਹੋ ਜਾਊਗਾ। ਤੇ ਇਹ ਜਿਹੜੀ ਚੀਜ਼ ਹੈ, ਇਹ ਪੰਜਾਬ ਦੇ ਅਧਿਕਾਰਾਂ ਦੇ ਉੱਤੇ ਡਾਕਾ ਹੈ। ਅਸੀਂ Sangram TV ਵੱਲੋਂ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਪੂਰਨ ਤੌਰ 'ਤੇ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਪੰਜਾਬੀਆਂ ਨੂੰ ਇਹ ਕਹਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਕੱਠਾ ਸਾਂਝਾ ਇੱਕ ਐਕਸ਼ਨ ਅਜਿਹਾ ਕੀਤਾ ਜਾਵੇ ਤਾਂ ਕਿ ਕੇਂਦਰੀ ਸਰਕਾਰ ਨੂੰ ਸਿਗਨਲ ਚੱਲ ਜੇ ਕਿ ਸਾਰਾ ਪੰਜਾਬ, ਕਿਸੇ ਹਿੰਦੂ, ਸਿੱਖ, ਮੁਸਲਮਾਨ ਦਾ ਸਵਾਲ ਨਹੀਂ ਗਾ, ਸਾਰਾ ਪੰਜਾਬ ਜਿਹੜਾ ਹੈ ਉਹ ਇਸ ਗੱਲ ਲਈ ਕੇਂਦਰ ਸਰਕਾਰ ਦੇ ਖਿਲਾਫ ਹੈ ਤੇ ਇਕਜੁੱਟ ਹੈ। ਚੰਗੀ ਗੱਲ ਇਹ ਹੈ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਪੰਜਾਬ ਦੇ ਵਿੱਚ ਹੈਗੀਆਂ, ਬੀਜੇਪੀ ਨੂੰ ਛੱਡ ਕੇ, ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਆਗੂਆਂ ਨੇ ਇਹਦੀ ਨਿਖੇਧੀ ਕੀਤੀ ਹੈ। ਤੇ ਕਮਿਊਨਿਸਟ ਤਾਂ ਨਿਖੇਧੀ ਕਰਦੇ ਹੀ ਕਰਦੇ ਆ ਤੇ ਉਹ ਵੀ ਇਸ ਗੱਲ ਦੇ ਉੱਤੇ RMPI ਵੀ ਕਰਦੀ ਹੈ। ਸੋ ਇਸ ਲਈ ਅਸੀਂ ਚਾਹਾਂਗੇ ਕਿ ਇਹਦੇ ਉੱਤੇ ਲੜਿਆ ਜਾਣਾ ਚਾਹੀਦਾ ਤੇ ਆਉਣ ਵਾਲੇ ਸਮੇਂ 'ਚ ਇਸ ਦੇ ਮੁੱਦੇ ਨੂੰ ਛੱਡਿਆ ਨਹੀਂ ਜਾਣਾ ਚਾਹੀਦਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਬ੍ਰਾਜ਼ੀਲ ਦੇ ਵਿੱਚ ਜਿਹੜੇ ਪਿਛਲੇ ਸਾਬਕਾ ਰਾਸ਼ਟਰਪਤੀ ਹੈ ਜ਼ੈਰ ਬੋਲਸੋਨਾਰੋ, ਉਹਨਾਂ ਨੇ ਜਦੋਂ ਨਵਾਂ ਰਾਸ਼ਟਰਪਤੀ ਜਿਹੜੇ ਹੁਣ ਅੱਜ ਕੱਲ੍ਹ ਨੇਗੇ ਲੂਲਾ ਜੀ, ਉਹ ਜਦੋਂ ਰਾਸ਼ਟਰਪਤੀ ਚੁਣੇ ਗਏ ਤਾਂ ਉਹਨਾਂ ਵਿਰੁੱਧ ਉਹਨਾਂ ਨੇ ਰਾਜ ਪਲਟਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਨਾਂ 'ਤੇ ਉਹ ਕੇਸ ਚੱਲਿਆ ਸੀ ਤੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਸਜ਼ਾ ਕਰਤੀ ਸੀ ਤੇ ਉਹ ਅੱਜ ਕੱਲ੍ਹ ਆਪਣੇ ਘਰ 'ਚ ਨਜ਼ਰਬੰਦ ਸੀਗੇ। ਤੇ ਉਹਨਾਂ ਨੇ ਆਪਣੇ ਸਪੋਰਟਰ ਆਲੇ ਦੁਆਲੇ ਇਕੱਠੇ ਕਰਨੇ ਸ਼ੁਰੂ ਕਰਤੇ। ਜਦੋਂ ਸਪੋਰਟਰਸ ਦੀ ਉੱਥੇ ਭੀੜ ਜੁਟੀ ਤਾਂ ਉੱਥੋਂ ਦੀ ਸੁਪਰੀਮ ਕੋਰਟ ਨੇ ਹੁਕਮ ਕੀਤਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਕਿਉਂਕਿ ਉਹ ਭੱਜ ਸਕਦੇ ਹੈ, ਕਿਉਂਕਿ ਉਹਨਾਂ ਨੂੰ ਸਜ਼ਾ ਹੋਣ ਵਾਲੀ ਹੈ ਇਸ ਗੱਲ ਦੇ ਵਿੱਚ। ਤੇ ਉਹ ਕੱਲ੍ਹ ਉਹਨਾਂ ਨੂੰ ਇਸ ਗੱਲ ਲਈ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਭੱਜਣ ਦੀ ਜਿਹੜੀ ਫਿਰਾਕ ਦੇ ਵਿੱਚ ਸੀਗੇ ਉਹ, ਉਹਨਾਂ ਨੂੰ ਨਾਕਾਮ ਕਰ ਦਿੱਤਾ ਹੈ ਉੱਥੋਂ ਦੀ ਸਰਕਾਰ ਨੇ। ਤੇ ਪਹਿਲਾਂ ਹੀ ਉਹਦੇ ਜਿਹੜੇ ਕਾਫੀ ਸਾਰੇ ਸਮਰਥਕ ਹੈ ਉਹ ਛੱਡ ਚੁੱਕੇ ਹੈ। ਇਦੋਂ ਪਹਿਲਾਂ ਉਹਨਾਂ ਨੇ ਅਰਜਨਟੀਨਾ ਦੀ ਐਮਬੈਸੀ ਨੂੰ ਅਪੀਲ ਕੀਤੀ ਸੀ, ਜਿੱਥੇ ਜਿਹੜਾ ਅਰਜਨਟੀਨਾ ਅੱਜ ਕੱਲ੍ਹ ਸੱਜੇ ਪੱਖੀ ਹੈ, ਉਹਨਾਂ ਵਰਗਾ ਹੀ ਹੈ, ਕਿ ਮੈਨੂੰ ਇੱਥੇ ਸ਼ਰਨ ਦੇ ਦਿਓ। ਉਹ ਸ਼ਰਨ ਮੰਗੀ ਸੀ, ਉਹ ਹਾਲੇ ਮਿਲੀ ਨਹੀਂ ਸੀਗੀ ਤੇ ਉਹ ਭੱਜਣ ਦੇ ਫਿਰਾਕ ਸੀ ਤੇ ਉਹਨੂੰ ਭੱਜਣ ਤੋਂ ਉਹ ਕਰ ਦਿੱਤਾ। ਤੇ ਇਹ ਵੀ ਪਤਾ ਲੱਗਿਆ ਕਿ ਉਹਨਾਂ ਦੇ ਗਿੱਟੇ ਦੇ ਉੱਤੇ ਜਿਹੜਾ ਇੱਕ ਮੋਨੀਟਰ ਬੰਨ੍ਹਿਆ ਹੋਇਆ ਹੈ ਵੀ ਤਾਂ ਕਿ ਉਹਦੀ ਮੂਵਮੈਂਟ ਦਾ ਪਤਾ ਲੱਗੇ ਵੀ ਉਹ ਕਿੱਥੇ ਜਾਂਦਾ, ਕੀ ਕਰਦਾ ਹੈ, ਤੇ ਉਹ ਵੀ ਉਹਦੇ ਨਾਲ ਉਹਨੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਅਜਿਹੇ ਜਿਹੜੇ ਤਾਨਾਸ਼ਾਹ ਲੋਕ ਨੇ, ਲੋਕ ਵਿਰੋਧੀ ਆਗੂ ਦੇਸ਼ ਅੱਡ ਅੱਡ ਮੁਲਕਾਂ ਦੇ ਵਿੱਚ ਬਣਦੇ ਆ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ, ਉਹਨਾਂ ਦਾ ਹਸ਼ਰ ਜੇ ਲੋਕ ਇਕੱਠੇ ਰਹਿਣ ਤਾਂ ਇਸ ਤਰ੍ਹਾਂ ਕੀਤਾ ਜਾ ਸਕਦਾ ਹੈ। ਅਗਲੀ ਗੱਲ ਦੋਸਤੋ, ਕੁਰੂਕਸ਼ੇਤਰਾ ਯੂਨੀਵਰਸਿਟੀ ਦੇ ਵਿੱਚ ਪਰਸੋਂ ਨੂੰ 25 ਤਰੀਕ ਨੂੰ ਪ੍ਰਧਾਨ ਮੰਤਰੀ ਜੀ ਆਉਣੇ ਹੈ। ਉੱਥੇ ਆ ਕੇ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹਾਦਤ ਦਿਵਸ ਦੇ ਉੱਤੇ ਆਉਣਾ ਹੈਗਾ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਉੱਥੇ ਜਿਹੜੇ ਉੱਥੇ ਬ੍ਰਹਮ ਸਰੋਵਰ ਹੈ, ਉੱਥੇ ਬ੍ਰਹਮ ਸਰੋਵਰ ਦੇ ਵਿੱਚ ਇੱਕ ਮਹਾ ਆਰਤੀ ਹੋਣੀ ਹੈ, ਉਹਦੇ 'ਚ ਵੀ ਭਾਗ ਲੈਣਾ ਹੈਗਾ। ਤੇ ਉਹਦੇ ਮੱਦੇਨਜ਼ਰ ਪੁਲਿਸ ਨੇ ਕੁਰੂਕਸ਼ੇਤਰਾ ਯੂਨੀਵਰਸਿਟੀ ਦਾ ਜਿਹੜਾ ਚੀਫ ਸਿਕਿਉਰਿਟੀ ਆਫੀਸਰ ਹੈ ਉਸ ਨੂੰ ਚਿੱਠੀ ਲਿਖੀ ਕਿ ਇੱਥੇ ਰਹਿੰਦੇ ਜਿਹੜੇ ਵੀ ਮੁਸਲਮਾਨ ਬੱਚੇ ਹੈ ਜਿਹੜੇ ਪੜ੍ਹਦੇ ਹੈ, ਉਹ ਕਿਹੜੀ ਕਲਾਸ 'ਚ ਪੜ੍ਹਦੇ ਹੈ, ਉਹਨਾਂ ਦਾ ਪੱਕਾ ਪਰਮਾਨੈਂਟ ਐਡਰੈਸ ਕਿੱਥੋਂ ਦਾ ਹੈ, ਉਹਨਾਂ ਦਾ ਰੋਲ ਨੰਬਰ ਕੀ ਹੈ, ਉਹਨਾਂ ਦਾ ਕੰਟੈਕਟ ਨੰਬਰ ਕੀ ਹੈ, ਉਹ ਕਿਹੜੇ ਹੋਸਟਲ 'ਚ ਰਹਿੰਦੇ ਹੈ, ਹੋਸਟਲ ਦਾ ਰੂਮ ਨੰਬਰ ਕੀ ਹੈ, ਪੂਰੀ ਜਾਣਕਾਰੀ ਮੁਸਲਮ ਵਿਦਿਆਰਥੀਆਂ ਬਾਰੇ ਮੰਗੀ ਗਈ ਹੈ। ਤੇ ਇਹਦੇ ਨਾਲ ਉੱਥੇ ਹਾਹਾਕਾਰ ਮੱਚੀ ਹੈ। ਕਈ ਸਾਰੇ ਉੱਥੋਂ ਦੇ ਟੀਚਿੰਗ ਸਟਾਫ ਦੇ ਬੰਦਿਆਂ ਨੇ ਇਸ ਦੀ ਨਿੰਦਿਆ ਕੀਤੀ ਹੈ ਵੀ ਇਹ ਬਿਲਕੁਲ ਹੀ ਗਲਤ ਹੈ, ਇਸ ਨਾਲ ਮੁਸਲਮ ਜਿਹੜੀ ਭਾਈਚਾਰੇ ਦੇ ਲੋਕਾਂ 'ਚ ਬੇਗਾਨਗੀ ਦੀ ਭਾਵਨਾ ਹੋਰ ਵਧਣੀ ਹੈ ਤੇ ਇਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗੜਬੜਾਂ ਨੂੰ ਜਨਮ ਦੇ ਸਕਦਾ ਹੈਗਾ। ਤੇ ਉੱਥੇ ਜਿਹੜੀ Haryana Federation of University and College Teachers Organisation ਹੈ, ਉਹਨਾਂ ਦੇ ਆਗੂ ਡਾਕਟਰ ਵਿਕਾਸ ਸਿੰਘ ਨੇ ਵੀ ਇਹਦੀ ਨਿਖੇਧੀ ਕੀਤੀ ਹੈ ਵੀ ਇਹ ਬਹੁਤ ਮਾੜੀ ਹੈ। ਉੱਥੇ ਜਿਹੜੀ SFI ਦਾ ਯੂਨਿਟ ਹੈ ਉਹਨੇ ਵੀ ਇਹਦੀ ਨਿਖੇਧੀ ਕੀਤੀ ਹੈ। ਤੇ ਅਸੀਂ Sangram TV ਵੱਲੋਂ ਵੀ ਇਹ ਸਮਝਦੇ ਹਾਂ ਵੀ ਇਹ ਬਹੁਤ ਮਾੜੀ ਗੱਲ ਹੈ। ਮੈਨੂੰ ਨਿੱਜੀ ਤੌਰ 'ਤੇ ਤਜਰਬਾ ਹੈ, ਜਦੋਂ ਮੈਂ ਗੌਰਮੈਂਟ ਸਾਇੰਸ ਕਾਲਜ ਜਗਰਾਉਂ ਪੜ੍ਹਾਉਂਦਾ ਹੁੰਦਾ ਸੀ, ਪੰਜਾਬ 'ਚ ਅੱਤਵਾਦ ਬਹੁਤ ਜ਼ਿਆਦਾ ਸੀਗਾ। ਬੱਚਿਆਂ ਦੀ ਕੋਈ ਬੱਸ ਵਾਲਿਆਂ ਨਾਲ ਕਿਸੇ ਹੋਰ ਤਰ੍ਹਾਂ ਗੱਲ ਹੋ ਜਾਣੀ ਤਾਂ ਪੁਲਿਸ ਵਾਲਿਆਂ ਦੀ ਨਿਗਾਹ ਹੁੰਦੀ ਸੀ ਵੀ ਜਿਹੜੇ ਬੱਚੇ ਗੁਰਸਿੱਖ ਲੱਗਦੇ ਆ ਦੇਖਣ ਨੂੰ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਲੈ ਜਾਈਏ। ਅਸੀਂ ਸਟਾਫ ਵਜੋਂ ਹਮੇਸ਼ਾ ਇਸ ਗੱਲ ਦੇ ਉੱਤੇ ਦੇਖਦੇ ਹੁੰਦੇ ਸੀ ਕਿ ਉਹ ਬੱਚੇ ਜਿਹੜੇ ਹੈ ਨਾਰਮਲੀ ਉਹਨਾਂ ਦਾ ਰਿਵਾਜ ਹੈ ਵੀ ਆਪਣਾ ਉਹਨਾਂ ਨੇ ਦਾੜਾ ਸਾਫ਼ ਰੱਖਿਆ ਹੋਇਆ, ਇਹ ਉਹਨਾਂ ਦਾ ਅਧਿਕਾਰ ਹੈਗਾ ਤੇ ਉਹਦੇ ਲਈ ਉਹ ਅਸੀਂ ਪੁਲਿਸ ਵਾਲਿਆਂ ਨਾਲ ਅੜ ਜਾਂਦੇ ਹੁੰਦੇ ਸੀ ਤੇ ਇਸ ਤਰ੍ਹਾਂ ਬੱਚਿਆਂ ਨੂੰ ਲਿਜਾਣ ਨਹੀਂ ਸੀ ਦਿਆ ਕਰਦੇ। ਤੇ ਇਹ ਜਿਹੜੀ ਹੈਗੀ ਹੈ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਕਿਸੇ ਦੇ ਵੀ ਆਪਣੇ ਜਿਹੜਾ ਫੇਥ ਨੂੰ ਅਗਲਾ ਮੰਨਦਾ ਉਹਨੂੰ ਮੰਨਣ ਦੇ ਲਈ ਉਹਨਾਂ ਨੇ ਕੁਰਬਾਨੀ ਦੇ ਦਿੱਤੀ, ਤੇ ਇੱਥੇ ਇੱਕ ਖਾਸ ਫੇਥ ਨੂੰ ਮੰਨਣ ਵਾਲੇ ਬੱਚਿਆਂ ਨੂੰ ਉਸ ਦਿਨ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ ਜਿਹੜੇ ਦਿਨ ਨੂੰ ਮਨਾਉਣ ਮੋਦੀ ਜੀ ਆ ਰਹੇ ਹੈ। ਸੋ ਇਹ ਹੋਰ ਵੀ ਮਾੜੀ ਗੱਲ ਹੈ, ਇਹ ਦੂਹਰੀ ਮਾੜੀ ਗੱਲ ਹੈ। ਲਾਸਟ ਗੱਲ ਦੋਸਤੋ, ਭਾਰਤੀ ਜਨਤਾ ਪਾਰਟੀ ਦੇ ਇੱਕ ਵੱਡੇ ਆਗੂ ਡਾਕਟਰ ਮੁਰਲੀ ਮਨੋਹਰ ਜੋਸ਼ੀ, ਜਿਹੜੇ ਕੇਂਦਰੀ ਪੱਧਰ ਦੇ ਉੱਤੇ HRD minister ਰਹੇ ਹੈ, HRD minister ਦੇ ਤੌਰ 'ਤੇ ਸਾਡੀਆਂ ਉਹਨਾਂ ਨਾਲ ਕਈ ਤਰ੍ਹਾਂ ਦੀਆਂ ਦੇ ਵਖਰੇਵੇਂ ਹੈ ਅੱਡ ਅੱਡ ਤਰ੍ਹਾਂ ਨਾਲ, ਪਰ ਉਹਨਾਂ ਨੇ 20 ਤਰੀਕ ਨੂੰ ਦਿੱਲੀ ਦੇ ਵਿੱਚ ਇੱਕ ਸੈਮੀਨਾਰ ਹੁੰਦਾ GVG Krishna ਮੂਰਤੀ ਲੈਕਚਰ, ਉੱਥੇ ਉਹ ਬੋਲ ਰਹੇ ਹੈ। ਉੱਥੇ ਬੋਲਦਿਆਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਸ਼ਾਇਦ ਸੁਣੀ ਹੋਵੇ, ਨਹੀਂ ਜੇ ਸੁਣਨੀ ਹੋਈ ਤਾਂ ਮੈਨੂੰ ਦੱਸ ਦਿਓ, ਮੈਂ ਭੇਜ ਦੂੰ। ਅਤੇ ਉਹ ਕਹਿ ਰਹੇ ਹੈ ਕਿ ਤੁਸੀਂ ਜਿਹੜੇ ਆਹ ਪੈਸੇ ਵੰਡਦੇ ਹੋ ਵੋਟਾਂ ਦੇ ਦੌਰਾਨ, ਚੋਣਾਂ ਦੇ ਦੌਰਾਨ, ਤੁਸੀਂ ਇਹਨੂੰ ਕਹਿੰਦੇ ਹੋ ਕਿ ਅਸੀਂ ਇਹ ਸਾਡੀਆਂ ਭਲਾਈ ਸਕੀਮਾਂ ਨੇ। ਇਹ ਭਲਾਈ ਸਕੀਮਾਂ ਨਹੀਂ, ਭਲਾਈ ਸਕੀਮਾਂ ਉਹ ਹੁੰਦੀਆਂ ਜਿਹੜੀਆਂ ਦਾ ਸਾਰਿਆਂ ਨੂੰ ਬੈਨੀਫਿਟ ਹੋਵੇ, ਉਹਨੂੰ ਭਲਾਈ ਸਕੀਮਾਂ ਕਹਿੰਦੇ ਆ। ਇਹ ਤੁਸੀਂ ਖਾਸ ਟਾਰਗੇਟ ਕਰਕੇ ਵੋਟਾਂ ਖਰੀਦਦੇ ਹੋ ਇੱਕ ਕਿਸਮ ਨਾਲ। ਅਤੇ ਉਹ ਜਿਹੜੇ ਤੁਹਾਡੇ ਵਿਰੋਧੀ ਆ ਉਹ ਕਹਿੰਦੇ ਆ ਵੀ ਇਹ ਵੋਟਾਂ ਖਰੀਦੀਆਂ ਜਾ ਰਹੀਆਂ ਨੇ ਅਤੇ ਇਸ ਕਰਕੇ ਇਹ ਭਲਾਈ ਨਹੀਂ ਇਹਨਾਂ ਨੂੰ ਕਹੀ ਜਾ ਸਕਦੀ, ਤੁਸੀਂ ਪੈਸੇ ਦਾ ਦੁਰਉਪਯੋਗ ਕਰ ਰਹੇ ਹੋ ਇਸ ਤਰ੍ਹਾਂ ਦੇ ਨਾਲ। ਅਤੇ ਜਿਹੜੀ ਭਲਾਈ ਹੈ ਉਹ ਤਾਂ ਇਕੁਐਲਿਟੀ ਲਿਆਉਣ ਲਈ ਕੀਤੀ ਜਾਂਦੀ ਹੈ, ਇਹ ਤੁਸੀਂ ਇਨਇਕੁਐਲਿਟੀ ਜਿਹੜੀ ਗੈਰ ਬਰਾਬਰੀ ਹੈ ਉਸ ਨੂੰ ਜ਼ਿਆਦਾ ਹੋਰ ਵਧਾਉਂਦੇ ਹੋ। ਸੋ ਡਾਕਟਰ ਜੋਸ਼ੀ ਸਾਹਿਬ ਜਿਹੜੇ ਹੈ ਉਹ ਕਿਉਂਕਿ ਵਾਜਪਾਈ ਸਾਹਿਬ ਅਤੇ ਅਡਵਾਣੀ ਸਾਹਿਬ ਤੋਂ ਬਾਅਦ ਤੀਜੇ ਵੱਡੇ ਆਗੂ ਰਹੇ ਹੈਗੇ BJP ਦੇ, ਅਤੇ ਉਹ BJP ਦੇ ਆਲ ਇੰਡੀਆ ਦੇ ਪ੍ਰਧਾਨ ਵੀ ਰਹੇ ਹੈ, ਮੰਤਰੀ ਵੀ ਰਹੇ ਹੈ, ਬੋਲਦੇ ਵੀ ਰਹੇ ਹੈ। ਅਤੇ ਜਦੋਂ ਮੋਦੀ ਜੀ ਅੱਗੇ ਆਏ ਆ ਤਾਂ ਜਿਹੜਾ ਉਹਨਾਂ ਨੇ 5-6 ਬੰਦੇ ਜਿਨ੍ਹਾਂ ਦੀ 75 ਸਾਲ ਤੋਂ ਵੱਡੀ ਉਮਰ ਸੀ ਉਹਨਾਂ ਨੂੰ ਲਾਂਭੇ ਕਰ ਦਿੱਤਾ ਸੀ। ਉਹਨਾਂ ਚੋਂ ਲਾਂਭੇ ਕਰਨ ਵਾਲਿਆਂ ਚੋਂ ਅਡਵਾਣੀ ਜੀ ਦੇ ਨਾਲ ਮੁਰਲੀ ਮਨੋਹਰ ਜੋਸ਼ੀ ਜੀ ਵੀ ਸੀਗੇ। ਅਤੇ ਜੋਸ਼ੀ ਜੀ ਨੇ ਕੱਲ੍ਹ ਆਪਣਾ ਜੋਸ਼ ਦਿਖਾਉਂਦਿਆਂ ਹੋਇਆਂ ਸਰਕਾਰ ਦੀਆਂ ਇਹਨਾਂ ਕਾਰਵਾਈਆਂ ਦੇ ਉੱਤੇ ਉਂਗਲ ਧਰੀ ਹੈ ਵੀ ਇਹ ਤੁਸੀਂ ਇਹਨੂੰ ਜਿੰਨਾ ਮਰਜ਼ੀ ਭਲਾਈ ਸਕੀਮਾਂ ਕਹੀ ਜਾਓ, ਇਹ ਭਲਾਈ ਨਹੀਂ ਹੈ, ਇਹ ਤੁਸੀਂ ਵੋਟਾਂ ਖਰੀਦ ਰਹੇ ਹੋ। ਇਹ ਇੱਕ ਵੱਡੀ ਗੱਲ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।